ਕਿਸਾਨਾਂ ਦਾ ਮੁੱਦਾ ਐਮਪੀ ਰਵਨੀਤ ਬਿੱਟੂ ਨੇ ਹੁਣ ਪਾਰਲੀਮੈਂਟ ਦੇ ਵਿੱਚ ਚੁੱਕਿਆ ਹੈ। ਜੀ ਹਾਂ, ਕਿਸਾਨ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਗੇ ਔਰ ਜਿਸ ਦਾ ਮੁੱਦਾ ਹੁਣ ਪਾਰਲੀਮੈਂਟ ਵਿੱਚ ਉੱਠ ਚੁੱਕਿਆ ਹੈ। ਰਵਨੀਤ ਬਿੱਟੂ ਨੇ ਮੁੱਦਾ ਉਠਾਇਆ ਔਰ ਕਿਹਾ ਹੈ ਕਿ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਜਾਵੇ। ਪਹਿਲਾਂ ਵੀਹ ਸੌ ਵੀਹ ਨੂੰ ਕਿਸਾਨ ਜਿਹੜੇ ਸੜਕਾਂ ਤੇ ਰੁਲਦੇ ਰਹੇ, ਹੁਣ ਤੁਸੀਂ ਇੱਕ ਵਾਰ ਫੇਰ ਉਹਨਾਂ ਨਾਲ ਮੀਟਿੰਗ ਕਰੋ, ਕਿਉਂਕਿ ਕਿਸਾਨ ਸੜਕਾਂ ਤੇ ਨਾ ਰੁਲਣ ਔਰ ਪੰਜਾਬ ਦੇ ਜਿਹੜਾ ਆਰਡੀਐਫ ਫੰਡ ਆ ਉਸ ਨੂੰ ਰਿਲੀਜ਼ ਕੀਤਾ ਜਾਵੇ ਤੇ ਤਮਾਮ ਜਿਹੜੇ ਹੋਰ ਪੰਜਾਬ ਦੇ ਮੁੱਦਿਆਂ ਨੂੰ ਰਵਨੀਤ ਬਿੱਟੂ ਨੇ ਪਾਰਲੀਮੈਂਟ ਵਿੱਚ ਉਠਾਇਆ ਹੈ। ਦੱਸਦੀ ਕਿ ਉੱਥੇ ਹੀ ਜਿਹੜਾ ਨਾਂਦੇੜ ਸਾਹਿਬ ਗੁਰਦੁਆਰਾ ਸਾਹਿਬ ਦਾ ਮੁੱਦਾ ਹੈ, ਜਿੱਥੇ ਮਹਾਰਾਸ਼ਟਰ ਦੀ ਸਰਕਾਰ ਨੇ ਦਖਲਅੰਦਾਜ਼ੀ ਦੀ ਗੱਲ ਬੰਦ ਕਰ ਦਿੱਤੀ ਕਿ ਕੋਈ ਵੀ ਕੇਂਦਰ ਦੀ, ਪੰਜਾਬ ਦੀ ਜਾਂ ਕੋਈ ਵੀ ਸਰਕਾਰ ਇੱਥੇ ਦਖਲਅੰਦਾਜ਼ੀ ਨਹੀਂ ਕਰੇਗੀ, ਜਿਸ ਦਾ ਮੁੱਦਾ ਵੀ ਰਵਨੀਤ ਬਿੱਟੂ ਨੇ ਜਿਹੜਾ ਪਾਰਲੀਮੈਂਟ ਵਿੱਚ ਚੁੱਕਿਆ ਹੈ।
ਕਿਉਂਕਿ ਮੈਂ ਚਿੰਤਾ ਤਾਂ ਜ਼ਾਹਿਰ ਕਰ ਰਿਹਾ, ਮੈਂ ਪਹਿਲਾਂ ਵੀ ਇਸੇ ਤਰੀਕੇ ਨਾਲ ਪਹਿਲਾ ਸਪੀਕਰ ਸੀਗਾ ਸਤਾਰਾਂ ਸਤੰਬਰ ਵੀਹ ਹਜ਼ਾਰ ਵੀਹ ਨੂੰ ਕੋਵਿਡ ਚ ਉੱਤੋਂ ਮੈਂ ਬੋਲਿਆ ਸੀ ਵੀ ਕਿਸਾਨਾਂ ਨਾਲ ਗੱਲ ਕਰ ਲਓ, ਕਿਸਾਨਾਂ ਨਾਲ ਗੱਲ ਕਰ ਲਓ, ਕੋਈ ਤਕਲੀਫ ਨਾ ਆਏ। ਹੁਣ ਸਰ ਫੇਰ ਕਿਸਾਨਾਂ ਨੇ ਤੇਰਾਂ ਤਰੀਕ ਨੂੰ ਇੱਥੇ ਸੱਦਾ ਦਿੱਤਾ ਹੈ ਫੈਬਰੂਅਰੀ ਚ ਆਉਣ ਦਾ। ਸਰ ਮੈਂ ਤਾਂ ਪੰਜਾਬ ਤੋਂ ਆ, ਮੈਂ ਚਿੰਤਾ ਜ਼ਾਹਿਰ ਤਾਂ ਕਰ ਰਿਹਾ ਕਿਉਂਕਿ ਪੀਐਮ ਸਾਹਿਬ ਨੇ ਜਦ ਬਿੱਲ ਵਾਪਸ ਲਏ ਸੀ, ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹ ਕਿਹਾ ਸੀ ਵੀ ਮੇਰੀ ਕੋਈ ਤਪੱਸਿਆ ਮੇਂ मेरी कोई तपस्या में कमी रह गई होगी जो ये बिल वापस लेने पड़ रहे हैं। मंत्री जी बैठे हैं हमारे पार्लियामेंट अफेयर मिनिस्टर सर, अब भी टाइम है, उनके साथ, उनके लीडरों के साथ हमारी एक टीम को, हमारे मंत्रियों को पंजाब में जाके उनसे तेरह से पहले ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਆ, ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ, ਕਿਉਂਕਿ ਨਹੀਂ ਬਹੁਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ, ਮੁਜ਼ਾਹਰੇ ਹੋਣਗੇ, ਬੜਾ ਔਖਾ ਹੁੰਦਾ ਉਹ ਕੰਮ। ਸੱਤ ਸੌ ਕਿਸਾਨ ਉਹ ਚ ਜਾਨ ਗਵਾ ਚੁੱਕਿਆ ਸੀ ਤੇ ਮੈਨੂੰ ਲੱਗਦਾ ਪ੍ਰਾਈਮ ਮਿਨਿਸਟਰ ਸਾਹਿਬ ਇਹ ਫੈਸਲਾ ਜ਼ਰੂਰ ਐਚਐਮ ਸਾਹਿਬ ਕਰਨਗੇ। ਤੇ ਜਿੰਨਾ ਵੀ ਸਰ ਗੱਲ ਕਿੱਡੀ ਕਾ ਆਪਾਂ ਕਹਿ ਰਹੇ ਹਾਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ, ਹੁਣ ਇਨਕਮ ਸਮਝ ਨਹੀਂ ਆਉਂਦੀ। ਜੇ ਆਪਾਂ ਕਵਾਂਗੇ ਵੀ ਗਿਆਰਾਂ ਸੌ ਇਨਕਮ ਆ, ਬਾਈ ਸੌ ਕਰਤੀ, ਤਾਂ ਫਿਰ ਉਹ ਤਾਂ ਗੱਲ ਨਾ ਬਣੀ ਨਾ। ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ। ਜੇ ਦਸ ਹਜ਼ਾਰ ਇਨਕਮ ਆ ਤਾਂ ਵੀਹ ਹਜ਼ਾਰ ਕਰ ਦੋ, ਕੋਈ ਗੱਲ ਨਹੀਂ। ਕਰਜ਼ਾ ਆਪਾਂ ਦੇ ਮੁਕਤ ਕਰਨ ਦੀ ਗੱਲ, ਕਰਜ਼ਾ ਆਪਾਂ ਮਾਫ ਕਰ ਦਈਏ, ਕਿੱਡੀ ਕੁ ਬੜੀ ਗੱਲ ਆ। ਤੁਹਾਨੂੰ ਸਰ ਸਾਰੇ ਕਿਸਾਨ ਨੇ, ਸਰਕਾਰ ਚਾਹੇ ਐਨਡੀਏ ਦੀ ਆ, ਕਿਸਾਨ ਤਾਂ ਸਾਰੀਆਂ ਪਾਰਟੀਆਂ 'ਚ। ਇਹ ਵੱਡਾ ਫੈਸਲਾ ਇਸੇ ਸੈਸ਼ਨ 'ਚ ਹੋ ਜਾਣਾ ਚਾਹੀਦਾ ਉਹਨਾਂ ਨਾਲ ਗੱਲ ਕਰਕੇ ਵੀ ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦਾ ਉਹ ਮਾਫ ਕਰ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ, ਖੁਸ਼ੀ ਨਾਲ ਤੁਹਾਡੀ ਗੱਲ ਕਰਨਗੇ, ਸਾਨੂੰ ਇਹ 'ਚ ਕੋਈ ਨਹੀਂ ਵੋਟਾਂ ਦੀ। ਉਦੋਂ ਬਾਅਦ ਸਰ ਮੈਂ ਇੱਕ ਗੱਲ ਹੋਰ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ, ਸਾਡੇ ਇੱਕ ਕਿਉਂਕਿ ਸਰ ਸਾਰੇ, ਚਾਹੇ ਕੋਈ ਸਿੱਖ ਹੋਵੇ, ਕੋਈ ਹਿੰਦੂ ਹੋਵੇ, ਸਭ ਨੇ ਸਰ ਖੁਸ਼ੀ ਮਨਾਈ ਆ ਜੋ ਰਾਮ ਜੀ, ਰਾਮ ਮੰਦਿਰ ਬਣਿਆ। ਮੈਂ ਸਮਝਦਾ ਪੰਜਾਬ 'ਚ ਹਿੰਦੂ, ਸਿੱਖ ਸਭ ਨੇ ਇਕੱਠੇ ਹੋ ਕੇ, ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ। ਪਰ ਇੱਕ ਗੱਲ ਮੈਂ ਜ਼ਰੂਰ ਉਰੇ ਇਹ ਕਹਿਣੀ ਚਾਹੁੰਦਾ, ਕਿਉਂਕਿ ਜਦੋਂ ਵੀ ਤੁਹਾਨੂੰ ਯਾਦ ਆ ਵੀ ਜਦੋਂ ਬਾਬਰ ਬਾਬਰ ਨੇ ਇਹ ਸਾਰਾ ਕੁਝ ਕੀਤਾ ਸੀ ਸਰ, ਬਾਬਰ ਦੇ ਰਾਜ ਦੇ ਵਿੱਚ ਮੰਦਰ ਤੋੜੇ ਗਏ, ਗੁਰਦੁਆਰੇ ਤੋੜੇ ਗਏ। ਉਦੋਂ ਬਾਅਦ ਸਰ ਲਾਲਾ ਦੌਲਤ ਰਾਏ, ਇੱਕ ਕਿਤਾਬ ਉਹਨਾਂ ਦੀ ਆ, ਉਹ ਚ ਉਹਨਾਂ ਨੇ ਕਿਹਾ ਵੀ ਇਹ ਇਤਿਹਾਸ ਦੱਸਦਾ ਹਿੰਦੂ ਕਤਰੇ ਕਤਰੇ ਨਾਲ ਭਰਿਆ ਹੋਇਆ ਹੈ। ਪਰ ਬੁੱਲੇ ਸ਼ਾਹ ਇਹ ਵੀ ਕਿ ਅੱਗੇ ਉਹਨਾਂ ਨੇ ਇਸ ਗੱਲ ਦਾ ਪ੍ਰਣਾਮ ਦਿੱਤਾ ਹੈ ਵੀ ਜੇਕਰ ਸ੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਨਾ ਮੰਦਰ ਹੁੰਦੇ, ਨਾ ਗਾਇਤਰੀ ਮੰਤਰ ਹੁੰਦਾ, ਨਾ ਗੁਰਦੁਆਰੇ ਹੁੰਦੇ, ਨਾ ਆਸਾ ਦੀ ਵਾਰ ਹੁੰਦੀ। ਇਹ ਸਰ ਛੋਟੀ ਗੱਲ ਨਹੀਂ ਗੀ, ਇਹ ਮੈਂ ਗੱਲ ਤਾਂ ਕਰ ਰਿਹਾ, ਮੈਂ ਅੱਗੇ ਜੋੜਦਾ ਤੁਹਾਡੀ ਇਹ ਗੱਲ। ਉਦੋਂ ਬਾਅਦ ਸਰ ਜਦੋਂ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ, ਮੁਗਲ ਰਾਜ ਦੀਆਂ ਜੜ੍ਹਾਂ ਕਿਹਨੇ ਪੱਟੀਆਂ? ਉਰੇ ਕੇਸਰੀ ਝੰਡਾ ਕਿਹਨੇ ਲਹਿਰਾਇਆ ਦਿੱਲੀ 'ਚ? ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਉਹਨਾਂ ਨੇ ਸਰ ਮੁਗਲਾਂ ਦੀਆਂ ਉਰੇ ਜੜ੍ਹਾਂ ਹਿਲਾਈਆਂ। ਉਦੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ, ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ ਚ ਰਾਜ ਆਏ, ਜਿਵੇਂ ਅੱਜ ਮੋਦੀ ਜੀ ਦੀ ਹਕੂਮਤ ਆ, ਚਲੋ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਬਹੁਤ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਕੀਤਾ ਜਾ ਸਕਦਾ। ਸਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ, ਉਹਨਾਂ ਨੇ ਉਦੋਂ ਮੰਦਰਾਂ 'ਚ ਕਾਸ਼ੀ ਵਿਸ਼ਵਨਾਥ ਜੀ ਗੱਲ ਆਉਂਦੀ ਆ ਸਰ, ਉੱਥੇ ਉਹਨਾਂ ਨੇ ਇੱਕ ਟਨ, ਜੇ ਗੁਰਦੁਆਰੇ ਸੋਨਾ ਚਾੜਿਆ ਤਾਂ ਕਾਸ਼ੀ ਵਿਸ਼ਵਨਾਥ ਵੀ ਇੱਕ ਟਨ ਸੋਨਾ ਉਹਨਾਂ ਨੇ ਚਾੜਿਆ। ਇਹ ਰਾਜ ਆ। ਜੇ ਹੁਣ ਰਾਮ ਮੰਦਰ ਸਾਡੇ ਨੇ, ਸਾਰਿਆਂ ਦੇ ਆ, ਜੇ ਉਹ ਬਣੇ ਆ ਸਾਢੇ ਪੰਜ ਸੌ ਸਾਲ ਬਾਅਦ ਸਰ ਸਾਡੇ ਗੁਰਦੁਆਰੇ, ਕਿਉਂਕਿ ਰਾਮ ਰਾਜ ਖਾਲਸਾ ਰਾਜ ਸੀ ਉਦੋਂ, ਅੱਜ ਆਪਾਂ ਜੇ ਗੱਲ ਕਰੀਏ ਰਾਮ ਰਾਜ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ, ਮੈਂ ਇਹ ਵੀ ਵਧਾਈ ਦਿੰਨਾ, ਸਾਡਾ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ, ਹਰ ਅਰਦਾਸ ਦੇ ਵਿੱਚ ਸਰ ਹੁੰਦਾ ਤੇ ਕਰਤਾਰਪੁਰ ਕੋਰੀਡੋਰ ਖੁੱਲਿਆ, ਅਸੀਂ ਗੁਰਦੁਆਰੇ ਜਾ ਸਕੇ, ਉਹਦੀ ਵੀ ਮੁਬਾਰਕ ਆ। ਤੇ ਸਾਡਾ ਸਰ ਹਰਿਦੁਆਰ ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਹੈ ਸਰ ਹਰ ਕੀ ਪੌੜੀ, ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ, ਉਹ ਗੁਰਦੁਆਰਾ ਸਾਡਾ ਛੁਡਾਇਆ ਜਾਵੇ। ਸਰ ਸਾਡਾ ਗੁਰਦੁਆਰਾ ਸਿੱਕਮ ਚ ਡਾਂਗ ਮਾਰ ਉੱਥੇ ਜਗ੍ਹਾ ਏ, ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਹੋਇਆ, ਉਹ ਛੁਡਾਇਆ ਜਾਵੇ। ਗੁਰਦੁਆਰਾ ਮੰਗੂ ਮਠ ਜਿਹੜਾ ਕਿ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੁਰੀ ਦੇ ਵਿੱਚ, ਇਹਨੂੰ ਸਰ ਛੁਡਾਇਆ ਜਾਵੇ। ਇਹ ਤਾਂ ਹੀ ਇਹ ਲੱਗੂਗਾ ਵੀ ਸਭ ਦੇ ਲਈ ਇਹ ਜਿਹੜਾ ਰਾਜ ਆ, ਇਹ ਸਭ ਦੇ ਲਈ ਆ। ਇੱਕ ਦੋ ਗੱਲਾਂ ਸਰ ਮੈਂ ਹੋਰ ਕਰਕੇ ਮੈਂ ਆਪਣੀ ਜਗ੍ਹਾ ਲਊਂਗਾ। ਉਹਦੇ ਵਿੱਚ ਸਰ ਕੀ ਆ?
ਅੱਜ ਇਹ ਮੈਂ ਇਹ ਇਹਨੂੰ ਮਜ਼ਾਕ 'ਚ ਨਹੀਂ, ਬਜਟ ਦੇ ਵਿੱਚ ਸਰ ਆਪਾਂ ਇੰਟਰਿਮ ਬਜਟ ਆ, ਮੈਂ ਮੰਨ ਗਿਆ, ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ, ਪਰ ਜਿਹੜੇ ਸੂਬੇ ਆ, ਜਿਹੜੀਆਂ ਸਟੇਟਸ ਨੇ, ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ, ਕਿਸ ਦਾ ਪਹਿਲਾ, ਕਿਸ ਦਾ ਦੂਜਾ। ਉਹ ਕਿਸੇ ਤੱਕ ਕਿਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ, ਇਹਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਇਹ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ, ਕਈਆਂ ਦੇ ਆਉਣੇ ਆ, ਉਹ ਕਿਵੇਂ ਚੱਲਣਗੀਆਂ? ਤੇ ਦੂਜੀ ਗੱਲ ਮੈਂ ਕਹਾਂ, ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ।
ਔਰ ਭਰੀ ਸੰਸਦ ਦੇ ਵਿੱਚ ਚੇਤਾਵਨੀ ਵੀ ਦਿੱਤੀ ਗਈ ਹੈ ਰਵਨੀਤ ਬਿੱਟੂ ਦੇ ਵੱਲੋਂ ਕਿ ਜੇ ਇਹ ਮੁੱਦਾ ਤੁਸੀਂ ਠੰਡਾ ਕਰ ਦਿੱਤਾ, ਕਿਸਾਨ ਫੇਰ ਦਿੱਲੀ ਵੱਲ ਕੂਚ ਕਰਨਗੇ। ਹਾਲਾਂਕਿ ਅੱਜ ਵੀ ਤਸਵੀਰਾਂ ਆਈਆਂ ਨੇ ਕਿ ਨੋਇਡਾ ਦੇ ਵਿੱਚ ਕਿਸਾਨ ਪਹੁੰਚੇ ਨੇ, ਯੂਪੀ ਦੇ ਕਿਸਾਨ ਪਹੁੰਚ ਰਹੇ ਨੇ ਤੇ ਕੱਲ ਨੂੰ ਤਿਆਰੀਆਂ ਮੁਕੰਮਲ ਹੋ ਜਾਣੇ ਨੇ, ਕਿਸਾਨ ਜਿਹੜੇ ਜਾਣਗੇ ਦਿੱਲੀ ਵੱਲ ਨੂੰ ਕੂਚ ਕਰਨਗੇ। ਤਾਂ ਉੱਥੇ ਹੀ ਅੱਜ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਤੇ ਕੇਂਦਰ ਦੇ ਮੰਤਰੀ ਨੇ ਮੀਟਿੰਗ ਸੱਦੀ ਹੈ। ਮੀਟਿੰਗ ਤੋਂ ਬਾਅਦ ਕੀ ਸਿੱਟਾ ਨਿਕਲਦਾ ਇਹ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ। ਪਰ ਰਵਨੀਤ ਬਿੱਟੂ ਨੇ ਪੰਜਾਬ ਦੇ ਜਿਹੜੇ ਤਮਾਮ ਮੁੱਦਿਆਂ ਦੀ ਗੱਲ ਪਾਰਲੀਮੈਂਟ ਚੁੱਕੀ ਹੈ ਤੇ ਉੱਥੇ ਹੀ ਇਹ ਵੀ ਕਿਹਾ ਕਿ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਜਾਵੇ, ਕਿਸਾਨ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਨਾ ਆਉਣ।